ਵੀ ਧੰਨਵਾਦ ਕੀਤਾ ਜਿਹੜੇ ਇੱਥੇ ਪੰਜਾਬ ਤੋਂ ਚੱਲ ਕੇ ਜਾਂ ਦਿੱਲੀ ਤੋਂ ਚੱਲ ਕੇ ਉਹਨਾਂ ਨੂੰ ਮਿਲਣ ਵਾਸਤੇ ਆਏ। ਉਹ ਕਹਿੰਦਾ ਕਿ ਇਹ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿ ਚਲੋ ਉਹ ਨਹੀਂ ਮਿਲ ਸਕੇ, ਉਹ ਮੇਰੇ ਵਾਸਤੇ ਇੰਨਾ ਪਿਆਰ ਦਿਖਾ ਰਹੇ ਹੈ ਕਿ ਇੰਨਾ ਔਖੇ ਹੋ ਕੇ ਇੱਥੇ ਪਹੁੰਚਣਾ, ਦਿੱਲੀ ਪੰਜਾਬ ਤੋਂ ਦਿੱਲੀ ਪਹੁੰਚਣਾ ਜਿਹੜਾ ਸੌਖਾ ਨਹੀਂ ਆ। ਬਾਕੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਮੀਡੀਆ ਦਾ ਵੀ ਉਹਨਾਂ ਧੰਨਵਾਦ ਕੀਤਾ ਕਿ ਜਿਹੜੀ ਇਹ ਜਿਹੜੀ ਗੱਲ ਪੂਰੀ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾ ਰਹੇ ਸੀ ਨੂੰ ਤੇ ਦੇਸ਼ ਵਿਦੇਸ਼।
ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕਹੀ ਕੋਈ ਗੱਲ ਖਡੂਰ ਸਾਹਿਬ ਦੀ ਸੰਗਤ ਨੂੰ?
ਉਹਨਾਂ ਨੇ ਪੰਜਾਬ ਦੀਆਂ ਸੰਗਤਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ, ਉਹ ਸਾਰੇ ਜਣੇ ਵੱਧ ਤੋਂ ਵੱਧ ਹਰੇਕ ਜਿਹੜੇ ਜੇ ਬੰਦੇ ਦੀ ਵੋਟ ਬਣ ਸਕਦੀ ਆ, ਉਹ ਆਪਣੇ ਆਪਣੇ ਵੋਟ ਬਣਾਵੇ ਤੇ ਆਉਣ ਵਾਲੇ ਸਮੇਂ 'ਚ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਉਹਦੇ ਜੇ ਸਾਰੀਆਂ ਵੋਟਾਂ ਬਣੀਆਂ ਹੋਣਗੀਆਂ ਤਾਂ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਆਪਾਂ ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਜਿਹੜਾ ਇਹੋ ਜਿਹੇ ਬੰਦੇ ਲਿਆਈਏ ਚੁਣ ਕੇ ਅੱਗੇ ਕਿ ਜਿਹੜੇ ਉਹ ਪ੍ਰਬੰਧ ਨੂੰ ਸੁਧਾਰ ਸਕਦੇ ਹੋਣ, ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਸਕਦੇ ਹੋਣ, ਧਰਮ ਨੂੰ ਸਮਰਪਿਤ ਬਣ।
ਹੂੰ।
तो माना ये जाए एस जी पी सी के चुनाव जो है अब अमृतपाल की देखरेख में चुनाव लड़ा जाएगा।
नहीं, वो अमृतपाल की देख रेख में नहीं, उनका ये मकसद ये है कि उसमें चाहे रल मिल के चाहे कैसे भी कोई अच्छे आदमी को जो जो धार्मिक व्यक्ति वाले जिनका धंधा ना होए ये चीज़ का, वो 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 आगे आए और काम को समर्पित आदमी जो
ਮਨਾ ਕਰੋ, ਨਹੀਂ ਬੋਲੀਦਾ।
ਸਹੁੰ ਚੁੱਕਣ ਦਾ ਮਾਹੌਲ ਕਿਦਾਂ ਦਾ ਸੀਗਾ, ਉਸ ਬਾਰੇ ਗੱਲ ਕੀਤੀ ਕੋਈ? ਜਿੱਥੇ ਸਹੁੰ ਚੁੱਕੀ ਕੌਣ ਸੀਗਾ?
ਉਹਨੇ ਕਹਿੰਦੇ ਠੀਕ ਉੱਥੇ ਠੀਕ ਸੀਗਾ ਮਾਹੌਲ ਕਹਿੰਦੇ।
ਕਿ ਓਮ ਬਿਰਲਾ ਦੇ ਸਾਹਮਣੇ ਚੁੱਕੀ ਉਹਨਾਂ ਨੇ?
ਓਏ ਆ, ਉਹਨਾਂ ਦਾ ਉਹਨਾਂ ਦੇ ਫਾਦਰ ਦੀ ਬਾਈਟ ਹੋ ਰਹੀ ਆ, ਬਾਈਟ ਪੈਚ ਕਰ ਦੇ।
ਆ ਪਤਾ ਨਹੀਂ ਉਹਨਾਂ ਨੇ ਉਹਨਾਂ ਨੇ ਬਿਰਲਾ ਸਾਹਮਣੇ, ਬਿਰਲਾ ਸਾਹਿਬ ਦੇ ਸਾਹਮਣੇ ਚੁੱਕੀ ਤੇ ਫਤਿਹ ਬੁਲਾ ਕੇ ਉਹਨਾਂ ਨੇ ਸਹੁੰ ਚੁੱਕੀ, ਠੀਕ ਠੀਕ ਹੈ।
तो कोई संदेश भी दिया है जो हल्कावासी है?
ਨਹੀਂ, ਹਲਕਾ ਵਾਸੀਆਂ ਨੂੰ ਕਿਹਾ ਚੜ੍ਹਦੀ ਕਲਾ ਚ ਰਹੋ। ਬਾਕੀ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਟੀਮ ਆ ਇਲੈਕਸ਼ਨ ਲੜੀ ਆ ਜਾਂ ਤੁਸੀਂ ਜਿੰਨੇ ਵੀ ਉਹਨਾਂ ਦੇ ਜੋ ਵੀ ਉਹਨਾਂ ਦੇ ਕੋਈ ਮਸਲੇ ਆਉਂਦੇ ਆ ਤਾਂ ਉਹਨੂੰ ਸਾਰੇ ਜਣੇ ਰਲ ਮਿਲ ਕੇ ਤੁਸੀਂ ਹੱਲ ਕਰੋ।
ਠੀਕ ਹੈ।
ਵੀ ਧੰਨਵਾਦ ਕੀਤਾ ਜਿਹੜੇ ਇੱਥੇ ਪੰਜਾਬ ਤੋਂ ਚੱਲ ਕੇ ਜਾਂ ਦਿੱਲੀ ਤੋਂ ਚੱਲ ਕੇ ਉਹਨਾਂ ਨੂੰ ਮਿਲਣ ਵਾਸਤੇ ਆਏ। ਉਹ ਕਹਿੰਦਾ ਕਿ ਇਹ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿ ਚਲੋ ਉਹ ਨਹੀਂ ਮਿਲ ਸਕੇ, ਉਹ ਮੇਰੇ ਵਾਸਤੇ ਇੰਨਾ ਪਿਆਰ ਦਿਖਾ ਰਹੇ ਹੈ ਕਿ ਇੰਨਾ ਔਖੇ ਹੋ ਕੇ ਇੱਥੇ ਪਹੁੰਚਣਾ, ਦਿੱਲੀ ਪੰਜਾਬ ਤੋਂ ਦਿੱਲੀ ਪਹੁੰਚਣਾ ਜਿਹੜਾ ਸੌਖਾ ਨਹੀਂ ਆ। ਬਾਕੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਮੀਡੀਆ ਦਾ ਵੀ ਉਹਨਾਂ ਧੰਨਵਾਦ ਕੀਤਾ ਕਿ ਜਿਹੜੀ ਇਹ ਜਿਹੜੀ ਗੱਲ ਪੂਰੀ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾ ਰਹੇ ਸੀ ਨੂੰ ਤੇ ਦੇਸ਼ ਵਿਦੇਸ਼।
ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕਹੀ ਕੋਈ ਗੱਲ ਖਡੂਰ ਸਾਹਿਬ ਦੀ ਸੰਗਤ ਨੂੰ?
ਉਹਨਾਂ ਨੇ ਪੰਜਾਬ ਦੀਆਂ ਸੰਗਤਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ, ਉਹ ਸਾਰੇ ਜਣੇ ਵੱਧ ਤੋਂ ਵੱਧ ਹਰੇਕ ਜਿਹੜੇ ਜੇ ਬੰਦੇ ਦੀ ਵੋਟ ਬਣ ਸਕਦੀ ਆ, ਉਹ ਆਪਣੇ ਆਪਣੇ ਵੋਟ ਬਣਾਵੇ ਤੇ ਆਉਣ ਵਾਲੇ ਸਮੇਂ 'ਚ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਉਹਦੇ ਜੇ ਸਾਰੀਆਂ ਵੋਟਾਂ ਬਣੀਆਂ ਹੋਣਗੀਆਂ ਤਾਂ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਆਪਾਂ ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਜਿਹੜਾ ਇਹੋ ਜਿਹੇ ਬੰਦੇ ਲਿਆਈਏ ਚੁਣ ਕੇ ਅੱਗੇ ਕਿ ਜਿਹੜੇ ਉਹ ਪ੍ਰਬੰਧ ਨੂੰ ਸੁਧਾਰ ਸਕਦੇ ਹੋਣ, ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਸਕਦੇ ਹੋਣ, ਧਰਮ ਨੂੰ ਸਮਰਪਿਤ ਬਣ।
ਹੂੰ।
तो माना ये जाए एस जी पी सी के चुनाव जो है अब अमृतपाल की देखरेख में चुनाव लड़ा जाएगा।
नहीं, वो अमृतपाल की देख रेख में नहीं, उनका ये मकसद ये है कि उसमें चाहे रल मिल के चाहे कैसे भी कोई अच्छे आदमी को जो जो धार्मिक व्यक्ति वाले जिनका धंधा ना होए ये चीज़ का, वो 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 आगे आए और काम को समर्पित आदमी जो
ਮਨਾ ਕਰੋ, ਨਹੀਂ ਬੋਲੀਦਾ।
ਸਹੁੰ ਚੁੱਕਣ ਦਾ ਮਾਹੌਲ ਕਿਦਾਂ ਦਾ ਸੀਗਾ, ਉਸ ਬਾਰੇ ਗੱਲ ਕੀਤੀ ਕੋਈ? ਜਿੱਥੇ ਸਹੁੰ ਚੁੱਕੀ ਕੌਣ ਸੀਗਾ?
ਉਹਨੇ ਕਹਿੰਦੇ ਠੀਕ ਉੱਥੇ ਠੀਕ ਸੀਗਾ ਮਾਹੌਲ ਕਹਿੰਦੇ।
ਕਿ ਓਮ ਬਿਰਲਾ ਦੇ ਸਾਹਮਣੇ ਚੁੱਕੀ ਉਹਨਾਂ ਨੇ?
ਓਏ ਆ, ਉਹਨਾਂ ਦਾ ਉਹਨਾਂ ਦੇ ਫਾਦਰ ਦੀ ਬਾਈਟ ਹੋ ਰਹੀ ਆ, ਬਾਈਟ ਪੈਚ ਕਰ ਦੇ।
ਆ ਪਤਾ ਨਹੀਂ ਉਹਨਾਂ ਨੇ ਉਹਨਾਂ ਨੇ ਬਿਰਲਾ ਸਾਹਮਣੇ, ਬਿਰਲਾ ਸਾਹਿਬ ਦੇ ਸਾਹਮਣੇ ਚੁੱਕੀ ਤੇ ਫਤਿਹ ਬੁਲਾ ਕੇ ਉਹਨਾਂ ਨੇ ਸਹੁੰ ਚੁੱਕੀ, ਠੀਕ ਠੀਕ ਹੈ।
तो कोई संदेश भी दिया है अ, जो हल्कावासी है?
ਨਹੀਂ, ਹਲਕਾ ਵਾਸੀਆਂ ਨੂੰ ਕਿਹਾ ਚੜ੍ਹਦੀ ਕਲਾ ਚ ਰਹੋ। ਬਾਕੀ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਟੀਮ ਆ, ਇਲੈਕਸ਼ਨ ਲੜੀ ਆ, ਜਾਂ ਤੁਸੀਂ ਜਿੰਨੇ ਵੀ ਉਹਨਾਂ ਦੇ ਜੋ ਵੀ ਉਹਨਾਂ ਦੇ ਕੋਈ ਮਸਲੇ ਆਉਂਦੇ ਆ ਤਾਂ ਉਹਨੂੰ ਸਾਰੇ ਜਣੇ ਰਲ ਮਿਲ ਕੇ ਤੁਸੀਂ ਅਹ, ਹੱਲ ਕਰੋ।
ਠੀਕ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।